ਇਹ ਹੈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਤਕਰੀਬਨ ਲਗਭਗ 54 ਦਿਨ ਤੋਂ ਅਨਸ਼ਨ ਤੇ ਬੈਠੇ ਹੋਏ ਨੇ। ਸੋ ਇੱਕ ਤਾਂ ਉਹਨਾਂ ਦਾ ਅਸੀਂ ਹਾਲ ਚਾਲ ਆਪ ਪੁੱਛਣ ਆਏ ਸੀਗੇ। ਮੇਰੇ ਨਾਲ ਡੀਆਈਜੀ ਔਰ ਐਸਐਸਪੀ ਨਿੰਦਰ ਭਾਰਗਵ, ਅਸੀਂ ਸਾਰਿਆਂ ਨੇ ਉਹਨਾਂ ਨਾਲ ਉਹਨਾਂ ਦਾ ਹਾਲ ਚਾਲ ਪੁੱਛਿਆ। ਉਹ ਵੈਸੇ ਵੀਕ ਨੇ, ਲੇਕਿਨ ਉਹਨਾਂ ਦਾ ਮਨੋਬਲ ਪੂਰਾ, ਜਿਵੇਂ ਤੁਹਾਨੂੰ ਪਤਾ ਹੀ ਹੈ, ਉਹ ਕਾਫੀ ਜਿਹੜਾ will power strong ਦੇ ਨੇ। ਸੋ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ, ਇਸ਼ੂਜ਼ ਡਿਸਕਸ ਕੀਤੇ ਹੈਗੇ ਔਰ ਉਹਨਾਂ ਨੂੰ ਅਪੀਲ ਵੀ ਹਮੇਸ਼ਾ ਦੀ ਤਰ੍ਹਾਂ ਕੀਤੀ ਹੈ ਕਿ ਆਪਣਾ ਇੰਨੇ ਦਿਨ ਹੋ ਗਏ ਨੇ, ਅਨਸ਼ਨ ਛੱਡਿਆ ਜਾਵੇ ਔਰ ਮੈਡੀਕਲ ਏਡ ਲਈ ਜਾਵੇ ਔਰ ਬਾਕੀ ਜਿਹੜੀਆਂ ਚੀਜ਼ਾਂ ਨੇ, ਉਹ ਅਸੀਂ ਉਹਨਾਂ ਨਾਲ ਜੋ ਚੀਜ਼ਾਂ ਡਿਸਕਸ ਕੀਤੀਆਂ ਨੇ, ਉਹ ਉਹਨਾਂ ਨੇ ਜੋ ਆਪਣੀ ਮਨ ਦੀ ਗੱਲ ਸੀਗੀ ਉਹ ਕੀਤੀ ਹੈਗੀ ਹੈ। ਸੋ ਬਾਕੀ ਦੇਖੋ, let us ਸੀ।
ਸਰ, ਕਿਸਾਨਾਂ 'ਚ ਨਾਰਾਜ਼ਗੀ ਹੈ ਵੀ ਜੋ Punjab ਸਰਕਾਰ ਵੱਲੋਂ ਕੋਰਟ ਦੇ ਵਿੱਚ ਦਲੀਲ ਦਿੱਤੀ ਜਾ ਰਹੀ ਹੈ, ਉਹ ਠੀਕ ਨਹੀਂ ਦਿੱਤੀ ਜਾ ਰਹੀ। ਉਹ ਕਹਿ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਕੋਰਟ ਦੇ ਵਿੱਚ ਠੀਕ ਦੱਸੀ ਜਾ ਰਹੀ ਹੈ, ਜਦੋਂ ਕਿ ਅਜਿਹਾ ਕੁਝ ਵੀ ਨਹੀਂ ਹੈ।
ਦੇਖੋ, ਇਹ ਇਸ਼ੂ ਕੋਰਟ ਤੇ ਗੱਲਾਂ ਨੇ, ਮੈਂ ਇੱਥੇ ਬਹੁਤਾ ਕਮੈਂਟ ਨਹੀਂ ਕਰਨਾ ਚਾਹੁੰਦਾ।
ਤੇ ਸਰਕਾਰ ਵੱਲੋਂ ਵਕੀਲ ਜਿਹੜੇ ਜਾ ਰਹੇ ਨੇ, ਉਹਨਾਂ ਵੱਲੋਂ ਦਲੀਲ ਦਿੱਤੀ ਜਾ ਰਹੀ ਹੈ।
ਦੇਖੋ, ਇਹ ਕੋਰਟ ਦੀ ਗੱਲ ਹੈ, ਲਾਇਰਸ ਦੀ ਗੱਲ ਹੈ, ਇਹ ਮੇਰੇ ਪਰਵਿਊ 'ਚ ਨਹੀਂ ਹੈਗਾ। ਬਾਕੀ ਬਿਲਕੁਲ ਠੀਕ ਹੈਗਾ, ਉਹਨਾਂ ਦਾ ਬੇਸਿਕਲੀ ਤਾਂ ਮਨੋਬਲ ਠੀਕ ਹੈਗਾ, ਵੀਕ ਨੇ। ਮੈਂ ਤਾਂ ਹਮੇਸ਼ਾ ਤੁਹਾਡੇ ਮੀਡੀਆ ਅੱਗੇ ਵੀ ਗੱਲ ਕਰਦੇ ਹਾਂ ਜਦੋਂ ਵੀ ਦੇਖਦੇ ਹਾਂ, ਲੇਕਿਨ ਤੁਹਾਨੂੰ ਵੀ ਪਤਾ ਇੱਕ ਇਹ ਬੜੇ ਇੱਕ ਦ੍ਰਿੜ ਇਰਾਦੇ ਦੇ, ਇੱਕ ਬਹੁਤ ਹੀ ਜਿਹੜਾ ਹੰਢੇ ਹੋਏ ਜਿਹੜੇ ਕਿਸਾਨ ਲੀਡਰ ਨੇ, ਤੁਹਾਨੂੰ ਸਭ ਨੂੰ ਹੀ ਪਤਾ ਹੈਗਾ ਔਰ ਬੜਾ ਉਹਨਾਂ ਦਾ ਜਿਹੜਾ ਨਿਸ਼ਚਾ ਪੂਰਾ ਹੈ, ਕਿਸਾਨੀ ਵਾਸਤੇ ਉਹ ਲੜ ਰਹੇ ਨੇ, ਉਹਨਾਂ ਦੇ ਆਪਣੇ ਕੁਝ ਮੁੱਦੇ ਨੇ। ਸੋ ਉਹਨਾਂ ਦੀ will power ਬਹੁਤ ਸਟਰੋਂਗ ਹੈ, ਤੁਹਾਨੂੰ ਵੀ ਪਤਾ, ਤੁਸੀਂ ਵੀ ਮਿਲਦੇ ਰਹਿੰਦੇ ਹੋ। ਸੋ ਉਹਨਾਂ ਇਸ਼ੂਜ਼ ਦੇ ਉੱਤੇ ਹੈ, ਬਾਕੀ ਜਿਹੜੀਆਂ ਕੋਰਟ ਦੀਆਂ ਗੱਲਾਂ ਨੇ ਉਹ
ਸਰ, 50 ਦੇ ਕਰੀਬ ਤੁਸੀਂ ਮੁਲਾਕਾਤਾਂ ਕਰੀਆਂ ਨੇ, ਜਾਣੀ ਕਿ ਤੁਸੀਂ ਅਪੀਲ ਵੀ ਕੀਤੀ ਕਈ ਵਾਰ ਕਿ ਤੁਸੀਂ ਮੈਡੀਕਲ ਟ੍ਰੀਟਮੈਂਟ ਲੈ ਲਓ। ਸਰ, ਜੇ ਆਪਾਂ ਆਲ ਓਵਰ ਸਮਝੀਏ ਤਾਂ Punjab ਦੇ ਵਿੱਚੋਂ ਨਿਕਲਿਆ ਕੀ ਹੈ ਸਰ ਉਹ?
ਦੇਖੋ, ਆਪਾਂ ਕੋਈ ਨਿਰਾਸ਼ਾ ਨਹੀਂ ਹੋਣਾ ਚਾਹੀਦਾ, ਪੋਜ਼ਿਟਿਵ ਥਾਟ ਦੇ ਨਾਲ ਚੱਲਣਾ ਚਾਹੀਦਾ ਔਰ ਹਮੇਸ਼ਾ ਜਿਹੜੀਆਂ ਪ੍ਰਸਥਿਤੀਆਂ ਚੇਂਜ ਹੁੰਦੀਆਂ ਰਹਿੰਦੀਆਂ ਨੇ। ਸੋ ਉਹਦੇ ਨਾਲ ਇਹ ਨਹੀਂ ਕਿ ਆਪਾਂ ਇਹ ਕਹਿ ਲਿਆ ਵੀ ਉਹਨਾਂ ਨੂੰ ਅਪੀਲ ਕਰਦੇ ਹਾਂ, ਕਈ ਦਲੀਲਾਂ ਵੀ ਕਰਦੇ ਹਾਂ ਜਿਹੜੀਆਂ ਕਿ ਤੁਹਾਨੂੰ ਮੈਂ ਇਸ ਪੁਆਇੰਟ ਤੇ ਮੈਂ ਨਹੀਂ ਦੱਸ ਸਕਦਾ। ਸੋ ਹੋ ਸਕਦਾ ਕਿ ਕੋਈ ਪੋਜ਼ਿਟਿਵ ਰਿਜ਼ਲਟ ਨਿਕਲੇ।
ਸਰ, 101 ਹੋਰ ਕਿਸਾਨ ਬਹਿ ਗਏ ਨੇ, ਜਿਨ੍ਹਾਂ 'ਚ ਕਾਫੀ ਜ਼ਿਆਦਾ ਬਜ਼ੁਰਗ ਨੇ, ਕਾਫੀਆਂ ਦੇ ਹਾਲਾਤ ਖਰਾਬ ਨੇ, ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਆਉਣ ਵਾਲੇ ਦਿਨਾਂ 'ਚ।
Thank. ਹਾਂ, ਮੈਨੂੰ ਦੱਸਿਆ ਜੀ ਇਹਨਾਂ ਨੇ 111 ਦੇ ਕਰੀਬ ਜਿਹੜੇ ਆ ਇਸ ਵੇਲੇ ਉਹ ਬੈਠੇ ਨੇ। ਸੋ ਉਹਦੇ ਬਾਰੇ ਵੀ ਚਰਚਾਵਾਂ ਹੋਈਆਂ ਨੇ। ਡੱਲੇਵਾਲ ਸਾਹਿਬ ਉਹਨਾਂ ਬਾਰੇ ਵੀ ਵਰਿਡ ਨੇ ਔਰ ਇਹ ਸਾਰੇ ਚੀਜ਼ਾਂ ਦੇਖਦੇ ਆ।
ਕੋਈ ਮਾਮਲਾ ਹੱਲ ਨਿਕਲਦਾ ਲੱਗਦਾ ਜੀ ਤੁਹਾਨੂੰ?
ਆ ਦੇਖੋ, ਪੋਜ਼ਿਟਿਵ ਰਹਿਣਾ ਚਾਹੀਦਾ ਜੀ। Thank you.
ਕੋਈ ਵੀ ਮਸਲੇ ਦਾ ਹੱਲ ਤਾਂ ਗੱਲਬਾਤ ਨਾਲ ਹੀ
ਪੋਜ਼ਿਟਿਵ ਤਾਂ ਚੱਲ ਹੀ ਰਹੀ ਹੈ ਜੀ, ਉਹ ਕਹਿੰਦੇ ਨੇ।
ਗੱਲ ਆ।
ਹੁੰਦਾ ਤੇ ਗੱਲਬਾਤ ਨਾਲ ਹੀ ਹੋਣਾ।
Thank you ਜੀ, thank you ਜੀ, thank you.